ਜਿਹੜੇ ਜਿਹੜੇ ਹਾਊਸਸ ਨੇ ਸਹੀ ਗੱਲਾਂ ਕੀਤੀਆਂ, ਜਿਹੜੀਆਂ ਜਿਹੜੀਆਂ ਅਖਬਾਰਾਂ ਨੇ ਇਹ ਜਿਹੜੀ ਆਮ ਆਦਮੀ ਸਰਕਾਰ ਦੀ ਇੰਨਿਆਂ ਦੇ ਜਿਹੜੀਆਂ ਕੂਟਨੀਤੀਆਂ ਨੇ, ਜਿਸ ਤਰੀਕੇ ਨਾਲ ਪੰਜਾਬ ਨੂੰ ਲੁੱਟ ਰਹੇ ਨੇ, ਉਹਦੇ ਬਾਰੇ ਦੱਸਿਆ, ਤੇ ਉਹਨਾਂ ਦੇ ਪਿੱਛੇ ਇਹਨਾਂ ਨੇ ਰੇਡ ਕਰਨੇ ਸ਼ੁਰੂ ਕਰਤੇ। ਉਹਨਾਂ ਨੂੰ ਪਹਿਲੇ ਪਹਿਲੇ ਅਜੀਤ ਵਾਲਿਆਂ ਨਾਲ ਹੋਈ, ਹੁਣ ਪੰਜਾਬ ਕੇਸਰੀ ਸਾਡੇ ਦ ਲੀਡਿੰਗ, ਸਾਡੀ ਇੰਡੀਆ ਦੀ ਲੀਡਿੰਗ ਨਿਊਜ਼ਪੇਪਰ ਹੈ। ਔਰ ਤੁਸੀਂ ਦੱਸੋ ਵੀ ਉਹਨਾਂ ਨੂੰ ਸਿਰਫ ਇਸ ਕਰਕੇ ਵੀ ਤੁਸੀਂ ਸ਼ੀਸ਼ ਮਹਿਲ ਦੀ ਖਬਰ ਕਿਉਂ ਲਾਈ, ਤੁਸੀਂ ਇਹ ਕਿਉਂ ਕਹਿ ਰਹੇ ਹੋ ਵੀ ਆ ਜਿਹੜੇ ਗੈਂਗਸਟਰ ਜਿਹੜੇ ਨੇ ਸਰਕਾਰ ਕੰਟਰੋਲ ਨਹੀਂ ਕਰ ਪਾ ਰਹੀ, ਡਰੱਗ ਕੰਟਰੋਲ ਨਹੀਂ ਕਰ ਪਾ ਰਹੀ, ਹੈਂ ਕਦੀ ਜੀਐਸਟੀ ਦਾ ਰੇਡ, ਕਦੀ ਫਲਾਣਾ ਰੇਡ, ਰੋਜ਼ ਬੰਦੇ ਮਰ ਰਹੇ ਨੇ, ਰੋਜ਼ ਇਹਨਾਂ ਦੇ ਹੁਣ ਉਹ ਜਿਹੜੇ ਕੀ ਕਹਿੰਦੇ ਆ ਗੈਂਗਸਟਰ ਨੇ, ਅੱਜ ਇਹਨਾਂ ਨੇ ਉੱਥੇ ਜਲੰਧਰ ਮਾਡਲ ਟਾਊਨ ਦੇ ਵਿੱਚ ਆਮ ਆਦਮੀ ਦਾ ਹੀ ਇੱਕ ਵਰਕਰ ਮਾਰਤਾ। ਇਹ ਤੇ ਆਪਣੇ ਬੰਦੇ ਨਹੀਂ ਬਚਾ ਸਕਦੇ, ਲੋਕਾਂ ਨੂੰ ਇਹਨਾਂ ਨੇ ਕੀ ਬਚਾਉਣਾ? ਇਹ ਤਾਂ ਸਰਕਾਰ ਫੇਲ ਹੋਈ ਸਰਕਾਰ ਹੈ ਬਿਲਕੁਲ। ਸਾਨੂੰ ਕਈ ਵਾਰ ਇਸ ਗੱਲ ਦਾ ਅਫਸੋਸ ਹੁੰਦਾ ਵੀ ਪੰਜਾਬ ਦੇ ਲੋਕਾਂ ਨੇ ਇੱਕ ਕੀ ਵੇਖ ਕੇ ਇੱਕ ਬਦਲਾਅ ਲਿਆਉਣ ਦੀ ਕੋਸ਼ਿਸ਼ ਕੀਤੀ ਵੀ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਸਾਡੀ ਉਸ ਆਸਥਾ ਨੂੰ ਸੱਟ ਲਾਉਂਦਾ ਹੋਏ, ਜਿੱਥੇ ਸਾਡੇ ਜਿਹੜੀ ਸਾਡੀ ਮਾਨਤਾ ਹੈ, ਜਿੱਥੇ ਅਸੀਂ ਜਾ ਕੇ ਆਪਣੇ ਉਹਨਾਂ ਨੂੰ ਆਪਣੇ ਇੱਜ਼ਤਮਾਨ ਗੁਰੂਆਂ ਵਾਂਗੂ ਮੰਨਦੇ ਆ, ਉਹਨਾਂ ਦੀ ਬੇਇੱਜ਼ਤੀਆਂ ਕਰੇ, ਉਹਨਾਂ ਤੇ ਟਿੱਪਣੀਆਂ ਕਰੇ, ਤੇ ਇਹ ਕੀ ਇੱਕ ਚੀਫ ਮਿਨਿਸਟਰ ਦੀ ਇਸ ਚੀਜ਼ ਦੀ ਆਸਥਾ ਹੁੰਦੀ ਹੈ, ਬਣਦੀ ਹੈ? ਕਦੀ ਨਹੀਂ ਵੇਖਿਆ ਵੀ ਤੁਸੀਂ ਤੁਸੀਂ ਆਪਣੀ ਸਟੇਟ ਦੀ ਗੱਲ ਕਰੋ। ਤੁਸੀਂ ਅੱਜ ਜਾ ਕੇ ਅਕਾਲੀ ਦਲ ਨੂੰ ਡੀਜੀਪੀ ਦੇ ਕੱਲ ਦਫ਼ਤਰ ਜਾ ਕੇ ਕਹਿਣਾ ਪਿਆ ਵੀ ਜੋ ਕੇਸ ਕਰਨਾ ਕਰ ਦੋ ਬਈ ਡਾਇਰੈਕਟ। That means we government ਜਿਹੜੀ ਹੈ ਇਹ ਪੁਲਿਸ ਨੂੰ ਜਿਹੜੇ ਆਪਣੇ ਪੋਲੀਟੀਕਲ ਓਪੋਨੈਂਟਸ ਨੇ ਉਹਨਾਂ ਦੇ ਮੂੰਹ ਬੰਦ ਕਰਾਉਣ ਲਈ ਇਹ ਸਾਰੀਆਂ ਗੱਲਾਂ ਵਰਤੋਂ ਕਰ ਰਹੀ ਹੈ। ਬਿਲਕੁਲ ਗੱਲ ਠੀਕ ਹੈ। ਇੱਕ ਸੀਏ ਅੱਜ ਦੋ ਮਹੀਨੇ ਪਹਿਲੇ ਚੁੱਕਿਆ ਗਿਆ ਹੈ ਵੀ ਤੁਸੀਂ ਦੱਸਣ ਹੀ ਨਹੀਂ ਰਹੇ ਵੀ ਉਹਦੇ ਕੋਲ ਲਿਆ ਕੀ ਕਰਨਾ ਕੀ ਸੀਏ ਕੋ ਕਿਹੜਾ ਉਹਨਾਂ ਨੇ ਜਿਹੜੇ ਜਿਨ੍ਹਾਂ ਕੋਲ ਤੇ ਬੰਦੇ ਲੁਕਦੇ ਨੇ ਗੈਂਗਸਟਰ, ਉਹਨਾਂ ਨੂੰ ਤੁਸੀਂ ਫੜਦੇ ਨਹੀਂ ਹੈ। ਤੁਸੀਂ ਇੱਕ ਕਿਸੇ ਦੀ ਉਹਨਾਂ ਕੋਲ ਕਹੋ ਵੀ ਸਟੇਟਮੈਂਟ ਦੇ ਵੀ ਉਹਦੇ ਖਿਲਾਫ ਫਲਾਨੀ ਕਰ, ਕਿਹਨੂੰ ਨਹੀਂ ਸਮਝ ਆਉਂਦੀ? ਕੀ ਪ੍ਰੈਸ ਨੂੰ ਸਮਝ ਨਹੀਂ ਆਉਂਦੀ? ਕੀ ਪੋਲੀਟੀਕਲ ਪਾਰਟੀਆਂ ਨੂੰ ਸਮਝ ਨਹੀਂ ਆਉਂਦੀ? ਦੇਖੋ, ਕਹਿੰਦੇ ਆ ਵੀ ਜਿਹੜਾ ਅੱਤ ਖੁਦਾ ਦਾ ਵੈਰ, ਜਿਹੜਾ ਜਿੰਨੀ ਅੱਤ ਇਹ ਸਰਕਾਰ ਨੇ ਕਰਤੀ ਹੈ ਔਰ ਜਿੰਨੀ ਗੁੰਡਾਗਰਦੀ, ਜਿੰਨੀ ਕਰਪਸ਼ਨ, ਜਿੰਨਾ ਸਮਝ ਲਓ ਵੀ ਕਿਹਾ ਹੀ ਨਹੀਂ ਜਾ ਸਕਦਾ, ਦਿੱਲੀ ਦੇ ਲੋਕ ਆ ਕੇ ਪੰਜਾਬ ਦੇ ਖੂਨ ਨੂੰ ਜਿੱਦਾਂ ਸਟ੍ਰੋ ਲਾ ਕੇ ਪੀਦਾ ਨਾ ਵੀ ਕਿਤੇ ਰਹਿ ਨਾ ਜਾਏ, ਉਹ ਕੜਕੜ ਕੋਲਡ ਡਰਿੰਕ ਪੀਂਦੇ ਨੇ, ਸੁਟਕੜਾ ਜਿਹਾ ਮਾਰਦੇ ਨੇ ਨਾ ਵੀ ਅਖੀਰ ਦੀ ਤੁਪਕਾ ਵੀ ਆ ਜਾਏ, ਇਹਨਾਂ ਨੇ ਖੂਨ ਪੀ ਲਿਆ ਪੰਜਾਬ ਦਾ ਫੜ ਕੇ। ਘੱਟੋ ਘੱਟ ਡੇਢ ਦੋ ਸੌ ਕਰੋੜ ਰੁਪਈਆ ਮਹੀਨੇ ਦੀ ਸੈਲਰੀ ਜਿਹੜੀ ਹੈ ਦਿੱਲੀ ਵਾਲੇ ਲੋਕਾਂ ਨੂੰ, ਬਾਹਰਲੇ ਲੋਕਾਂ ਨੂੰ ਜਾ ਰਹੀ ਹੈ ਪੰਜਾਬ 'ਚ।
ਇਹ ਕੌਣ ਇਹਨਾਂ ਨੂੰ ਜ- ਜਿਹੜਾ ਪੁੱਛਦਾ ਉਹਨੂੰ ਅੰਦਰ ਕਰ ਦਿੰਦੇ ਆ। ਜਿਹੜਾ ਕੋਈ ਸਵਾਲ ਕਰਦਾ ਹੈ, ਉਹ ਪ੍ਰੈਸ ਵਾਲਾ, ਉਹ ਤੇ ਐਫ ਆਈ ਆਰ ਕੀਤੀ, ਚਲੋ ਜੀ ਇਹਨੂੰ ਅੰਦਰ। ਹੁਣ ਜਿਹੜੇ ਬੰਦੇ ਨੇ ਪ੍ਰੈਸ ਲਈ ਕੰਮ ਕਰਨਾ, ਸੱਚਾਈ ਬਿਆਨ ਕਰਨੀ ਹੈ, ਜੇ ਤੁਸੀਂ ਸੱਚਾਈ ਬਿਆਨ ਹੀ ਨਹੀਂ ਕਰ ਸਕਦੇ, ਫਿਰ ਤੁਸੀਂ ਕਾਹਦੀ ਵੀ ਪ੍ਰੈਸ ਰਹਿ ਗਈ? ਹਰ ਚੀਜ਼ ਦਾ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਤਾਂ ਇੱਥੋਂ ਤੱਕ ਵੇਖਿਆ, ਮੈਂ ਉਹ ਟੀਵੀ ਚੈਨਲ ਦਾ ਨਾਂ ਤੇ ਨਹੀਂ ਲੈਣਾ, ਤੇ ਕਈ ਵਾਰ ਖਬਰ ਦੇਈਦੀ ਨਾ ਤੇ ਉਹ ਕਹਿੰਦੇ ਵੀ ਇਹ ਖਬਰ ਨਹੀਂ ਲਾਣੀ, ਇਹ ਸਰਕਾਰ ਦੇ ਖਿਲਾਫ ਚੱਲਦੀ, ਲਾ ਦਿਓ ਇਹਨੂੰ ਖਬਰ, ਚੱਲਦੀਆਂ ਖਬਰਾਂ 'ਚੋਂ ਖਬਰ ਲਾ ਦਿਓ। ਓ ਯਾਰ, ਕੀ ਹੋ ਗਿਆ ਪ੍ਰੈਸ ਨੂੰ? ਕੀ ਦੇ ਦੇ, ਕਿੰਨੇ ਕੁ ਬੰਦੇ ਅੰਦਰ ਦੇ ਦੇਣਗੇ? ਸੋ ਇਹ ਪ੍ਰੈਸ ਨੂੰ, ਮੀਡੀਆ ਨੂੰ ਖੜਨਾ ਪੈਣਾ ਹੈ, ਕੋਈ ਵੀ ਸਰਕਾਰ ਹੋਵੇ। ਮੈਂ ਇਹ ਗੱਲ ਕਹਿਣਾ ਵੀ ਜੇ ਆਪਾਂ ਆਪਣੀ ਸੱਚਾਈ ਨੂੰ ਨਾਲ ਨਹੀਂ ਖੜਾਂਗੇ, ਲੋਕ ਤਾਂ ਤੇ ਵਿਸ਼ਵਾਸ, ਅਖਬਾਰਾਂ ਪੜ੍ਹਨੀਆਂ ਬੰਦ ਕਰ ਦੇਣਗੇ। ਉਹ ਅਖਬਾਰ ਪੜ੍ਹਦੇ ਜਿਹੜਾ ਜ਼ਬਰ ਨੂੰ ਦੇਖਦੇ, ਉਹ ਸਾਰੇ ਪੜ੍ਹਦੇ ਵੀ ਇਹ ਯਾਰ ਸੱਚਾਈ ਬਿਆਨ ਕਰਦੀ ਹੈ। ਅਸੀਂ ਟੀਵੀ ਦੇ ਕਈ ਚੈਨਲ ਨਹੀਂ ਵੇਖਦੇ ਵੀ ਆ ਯਾਰ ਸਰਕਾਰ ਦਾ, ਇਹਨੂੰ ਕੋਈ ਦੂਜਾ ਲਾ ਕੇ ਵੇਖੋ, ਇਹ ਇਹ ਸੱਚ ਹੈ। ਸੋ ਮਤਲਬ ਇਹ ਹੈ ਵੀ ਅੱਜ ਦੇ ਹਾਲਾਤਾਂ ਤੇ ਗਵਰਨਮੈਂਟ, ਤੁਸੀਂ ਬਾਕੀ ਸੂਬਿਆਂ 'ਚ ਵੇਖੋ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਨੇ ਕਿੰਨੀ ਡਿਵੈਲਪ ਕਰ ਗਈਆਂ, ਕਿੱਥੇ ਅਗਾਂਹ ਵੱਧ ਗਈਆਂ, ਕਿੱਥੇ ਉਹ ਪੰਜਾਬ ਜਿਹੜਾ ਨੰਬਰ ਇੱਕ ਸਟੇਟ ਸੀ, ਅੱਜ ਇਹੋ ਜਿਹੀ ਨਜ਼ਰ ਲੱਗੀ ਹੈ ਵੀ ਹਰ ਪਹਿਲੂ ਤੇ ਹਰ ਪਹਿਲੂ ਤੇ ਸਾਨੂੰ ਥੱਲੇ ਲਿਆ ਕੇ ਸੁੱਟਤਾ। So it is a need of the hour we media ਨੂੰ ਵੀ ਸਟੈਂਡ ਅਪ ਕਰਨਾ ਚਾਹੀਦਾ। ਆਪਣਾ ਫਰਜ਼ ਨਿਭਾਓ, ਜੋ ਤੁਹਾਡਾ ਫਰਜ਼ ਹੈ, ਜੋ ਸਾਡਾ ਹੀ ਨਿਭਾਉਣਾ, ਸਮਝੇ ਕਿ ਨਹੀਂ? ਜਿਹੜੇ ਅੱਜ ਕਰਦੇ ਨੇ ਸਾਰਾ ਕੁਝ, ਅੱਜ ਠੱਗੀਆਂ ਠੋਰੀਆਂ ਇਹ ਉਹ, ਸਾਨੂੰ ਸਭ ਸਮਝ ਆ। ਜਿੱਦਣ ਸਾਡੀ ਗੁਰੂ ਮਹਾਰਾਜ ਨੇ ਕਿਰਪਾ ਕਰਤੀ ਨਾ, ਮੈਂ ਤੁਹਾਨੂੰ ਵਾਅਦਾ ਕਰਦਾ ਬਟਾਲੇ ਵਾਲੇ ਵੀਰਾਂ ਨੂੰ, ਜੇ ਇਹਨਾਂ ਦੇ ਇੱਕ ਇੱਕ ਬੰਦੇ ਕੋਲੋਂ ਹਿਸਾਬ ਨਾ ਨਾ ਲਿਆ ਗਿਆ ਤੇ ਫਿਰ ਸਾਨੂੰ ਵੀ ਕੋਈ ਸਿਆਸਤ 'ਚ ਰਹਿਣ ਦਾ ਕੋਈ ਹੱਕ ਨਹੀਂ।